ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ Grewal dairy farm 03 ਤੇ। ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਬਾਈ ਕਾਲੀ ਕੋਲ ਜੀ, ਪਿੰਡ ਕੁਟੀ, ਬਲਾਕ ਸੰਗਤ, ਜ਼ਿਲ੍ਹਾ ਬਠਿੰਡਾ ਜੀ। ਇਹ ਕੁਟੀ ਪਿੰਡ ਡੱਬਵਾਲੀ ਬਠਿੰਡਾ ਰੋਡ ਤੇ ਪੈਂਦਾ ਹੈ ਜੀ। ਇੱਥੇ ਬਾਈ ਕਾਲੀ ਦਾ ਫਾਰਮ ਹੈ। ਕੁਟੀ ਤੋਂ ਜੱਸੀ ਬਾਗ ਵਾਲੀ ਨੂੰ ਸੜਕ ਜਾਂਦੀ ਹੈ ਜੀ, ਇਹ ਸੜਕ ਤੇ ਬਾਈ ਦਾ ਫਾਰਮ ਹੈ ਜੀ। ਬਾਈ ਬਹੁਤ ਸੋਹਣੀਆਂ ਤਿੰਨ ਝੋਟੀਆਂ ਲੈ ਕੇ ਆਇਆ ਜੀ। ਤੁਹਾਨੂੰ ਕਰਵਾਉਣੇ ਆ ਬਾਈ ਨਾਲ ਗੱਲਬਾਤ। ਬਹੁਤ ਸੋਹਣੀਆਂ ਮੁਰ੍ਹਾ ਨਸਲ ਦੀਆਂ ਕੁੰਡੀਆਂ ਝੋਟੀਆਂ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ, ਦਿਓ ਬਾਈ ਝੋਟੀ ਬਾਰੇ ਜਾਣਕਾਰੀ ਜੀ।
ਇਹ ਜੀ 50 ਦਿਨਾਂ ਦੀ ਗੱਭਣ ਆ ਜੀ ਝੋਟੀ।
50 ਦਿਨਾਂ ਦੀ ਗੱਭਣ ਦੱਸਦਾ ਬਾਈ ਜੀ।
ਚੈੱਕ ਪਾਸ ਆ ਜੀ।
ਚੈੱਕ ਪਾਸ ਹੈ ਜੀ। ਆ ਦੇਖ ਸਕਦੇ ਹੋ ਤੁਸੀਂ ਦੋਸਤੋ, ਬਹੁਤ ਸੋਹਣੀ ਸ਼ੌਕੀਨ ਕੁੰਡੀ ਝੋਟੀ ਹੈ ਜੀ। ਹਾਂਜੀ ਬਾਈ, ਕੀ ਮੁੱਲ ਕਰਦੇ ਹੋ ਜੀ ਇਹਦਾ?
ਇਹਦਾ 50,000 ਜੀ।
50,000 ਰੁਪਇਆ ਮੁੱਲ ਹੈ ਜੀ। 50 ਦਿਨਾਂ ਦੀ ਚੈੱਕ ਪਾਸ ਝੋਟੀ ਹੈ, ਮੁਰ੍ਹਾ ਨਸਲ ਦੀ ਬਹੁਤ ਸੋਹਣੀ ਸ਼ੌਕੀਨ ਝੋਟੀ ਹੈ ਜੀ। ਬਾਈ ਦਾ ਤੁਹਾਨੂੰ ਮੋਬਾਈਲ ਨੰਬਰ ਲਾ ਦਿਆਂਗੇ, ਤੁਸੀਂ ਬਾਈ ਨਾਲ ਗੱਲ ਕਰ ਲਿਓ ਜੀ। ਬਸ ਲੋੜ ਹੀ ਨਹੀਂ ਖੋਲ੍ਹਣ ਦੀ ਇੱਥੇ, ਇਸੇ ਤਰ੍ਹਾਂ ਦੱਸ ਦਿਓ ਜੀ। ਹਾਂਜੀ, ਇਹ ਤਾਂ ਦੱਸਿਓ ਜੀ।
ਇਹਦਾ ਮੁੱਲ 33,000 ਹੈ ਜੀ।
33,000 ਰੁਪਇਆ ਮੁੱਲ ਹੈ ਜੀ ਇਸ ਝੋਟੀ ਦਾ। ਦੇਖ ਸਕਦੇ ਹੋ ਤੁਸੀਂ।
ਮੂੰਹੋਂ ਖੀਰੀ ਹੈ ਜੀ।
ਮੂੰਹੋਂ ਖੀਰੀ ਹੈ ਜੀ ਕੱਟੀ ਇਹ। ਹਾਂਜੀ, 3 ਨੰਬਰ ਤੇ ਕਿਹੜੀ ਹੈ ਜੀ?
ਹਾਂਜੀ।
ਆਹ ਦੇਖ ਸਕਦੇ ਹੋ ਦੋਸਤੋ ਤੁਸੀਂ, 3 ਨੰਬਰ ਤੇ ਆਹ ਕੱਟੀ ਆ ਬਾਈਆਂ ਕੋਲ ਜੀ। ਇਹਦਾ ਕੀ ਮੁੱਲ ਹੈ ਜੀ?
ਇਹਦਾ 17,000 ਹੈ ਜੀ।
17,000 ਰੁਪਇਆ ਮੁੱਲ ਹੈ ਜੀ ਇਸ ਦਾ। ਬਾਈ ਦਾ ਮੋਬਾਈਲ ਨੰਬਰ ਤੁਹਾਨੂੰ ਲਾ ਦਿਆਂਗੇ, ਤੁਸੀਂ ਬਾਈ ਨਾਲ ਫੋਨ ਤੇ ਗੱਲ ਕਰ ਲਿਓ ਜੀ। ਬਹੁਤ ਸੋਹਣੀਆਂ ਤਿੰਨ ਸ਼ੌਕੀਨ ਕੱਟੀਆਂ ਜੀ। ਸਿੰਗ ਚੈੱਕ ਕਰੋ ਤੁਸੀਂ ਦੋਸਤੋ, ਬਹੁਤ ਸੋਹਣੇ ਸਿੰਗ ਦੀ ਹੈ ਜੀ। ਇਹ 50 ਦਿਨਾਂ ਦੀ ਚੈੱਕ ਪਾਸ ਹੈ ਜੀ। ਜੇ ਕਿਸੇ ਵੀਰ ਨੇ ਲੈਣੀ ਹੋਵੇ, ਤੁਸੀਂ ਆਪਣਾ ਡਾਕਟਰ ਲਿਆ ਕੇ ਚੈੱਕ ਕਰਵਾ ਕੇ ਲੈ ਸਕਦੇ ਹੋ ਜੀ। ਠੀਕ ਹੈ ਦੋਸਤੋ, ਚੈਨਲ ਨੂੰ ਵੱਧ ਤੋਂ ਵੱਧ ਲਾਈਕ ਤੇ ਸਬਸਕ੍ਰਾਈਬ ਕਰਿਓ ਜੀ। ਜੇ ਤੁਸੀਂ ਫੇਸਬੁੱਕ ਪੇਜ ਤੇ ਦੇਖਦੇ ਹੋ ਤਾਂ ਪੇਜ ਨੂੰ ਫੋਲੋ ਤੇ ਲਾਈਕ ਕਰ ਦਿਓ ਜੀ। ਬਹੁਤ ਬਹੁਤ ਧੰਨਵਾਦ ਦੋਸਤੋ।